ਸਰ, ਆਪਣਾ ਨਾਮ ਦੱਸੋ।
ਮੈਂ ਇੰਸਪੈਕਟਰ ਕਿਰਪਾਲ ਸਿੰਘ, SHO city Rajpura.
Sir, ਜਿਹੜੇ ਕੱਲ ਨਸ਼ਿਆਂ ਦਾ ਤੇ ਬੜਿਆ
ਕੱਲ੍ਹ ਅਸੀਂ ਮਾਨਯੋਗ SSP ਸਾਹਿਬ ਪਟਿਆਲਾ ਸਰਦਾਰ ਨਾਨਕ ਸਿੰਘ IPS ਅਤੇ DSP Rajpura ਜਿਹੜੇ ਸਰਦਾਰ ਮਨਜੀਤ ਸਿੰਘ ਦੀਆਂ ਹਦਾਇਤਾਂ ਮੁਤਾਬਕ ਨਾਕਾਬੰਦੀ ਕੀਤੀ ਹੋਈ ਸੀ। ਨਾਕਾਬੰਦੀ ਦੌਰਾਨ ਸਾਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਦੋ ਵਿਅਕਤੀ, ਇੱਕ ਪਾਰੋ ਦੇਵੀ ਅਤੇ ਦੂਜਾ ਗੁਰਦੇਵ ਸਿੰਘ, ਜਿਹੜੇ ਬੱਸ ਦੇ ਵਿੱਚੋਂ ਉਤਰ ਕੇ ਪਿਛਾਂਹ ਲੁਕਣ ਦੀ ਕੋਸ਼ਿਸ਼ ਕਰਦੇ ਆ ਅਤੇ ਸਾਡੇ ਮੁਲਾਜ਼ਮ ਇਹਨਾਂ ਨੂੰ ਪੂਰੀ ਮੁਸਤੈਦੀ ਨਾਲ ਫੜ ਲੈਂਦੇ ਆ। ਇਹਨਾਂ ਦੀ ਚੈਕਿੰਗ ਦੌਰਾਨ ਇਹਨਾਂ ਕੋਲੋਂ 17 ਕਿਲੋ ਭੁੱਕੀ ਬਰਾਮਦ ਹੋਈ, ਜਿਹੜੀ ਅੱਜ ਅਸੀਂ ਇਹਨਾਂ ਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਾਂਗੇ। ਪੇਸ਼ ਕਰਕੇ ਅਸੀਂ ਰਿਮਾਂਡ ਦੀ ਮੰਗ ਕਰਾਂਗੇ। ਰਿਮਾਂਡ ਮਿਲਣ 'ਤੇ ਸਾਨੂੰ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈਗੀ ਆ।
ਸਰ, ਕਿੱਥੇ ਦੇ ਰਹਿਣ ਵਾਲੇ ਆ?
ਇਹ ਜਿਹੜੀ ਪਾਰੋ ਦੇਵੀ ਅਤੇ ਗੁਰਦੇਵ ਸਿੰਘ, ਜਿਹੜੇ ਦੋਨੇ ਹੀ ਬਠਿੰਡੇ ਦੇ ਰਹਿਣ ਵਾਲੇ ਆ, ਜਿਹੜੇ ਇਹਨਾਂ ਦੇ ਪਹਿਲਾਂ ਵੀ NDPS ਦੇ ਤਹਿਤ ਦੋ ਪਰਚੇ ਦਰਜ ਆ।